ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਦੋਸਤੋ, ਸਿੱਧੂ ਮੂਸੇਵਾਲੇ ਦੇ ਫੈਨ ਸਾਰੀ ਦੁਨੀਆ ਦੇ ਵਿੱਚ ਮੌਜੂਦ ਨੇ ਅਤੇ ਹੁਣ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਸਾਊਥ ਦਾ ਬਹੁਤ ਵੱਡਾ ਸੁਪਰਸਟਾਰ ਹੈ ਅੱਲੂ ਅਰਜਨ, ਜਿਸ ਦੀ ਹੁਣੇ-ਹੁਣੇ ਇੱਕ ਪੁਸ਼ਪਾ ਫਿਲਮ ਰਿਲੀਜ਼ ਹੋਈ ਹੈ, ਤਾਂ ਆਪਣੀ ਗੱਡੀ ਦੇ ਵਿੱਚ ਸਿੱਧੂ ਮੂਸੇਵਾਲੇ ਬਾਈ ਦੇ ਗੀਤ ਸੁਣਦਾ ਨਜ਼ਰ ਆ ਰਿਹਾ ਹੈ ਅਤੇ ਸਾਊਥ ਦਾ ਇਹ ਵੱਡਾ ਸੁਪਰਸਟਾਰ ਸਿੱਧੂ ਮੂਸੇਵਾਲੇ ਦੇ ਗੀਤ ਸੁਣਦਾ ਹੈ ਆਪਣੀ ਗੱਡੀ ਦੇ ਵਿੱਚ। ਦੋਸਤੋ, ਸੁਪਰਸਟਾਰ ਤਾਂ ਛੋਟੀ ਗੱਲ ਹੈ, ਸਿੱਧੂ ਮੂਸੇਵਾਲੇ ਨੂੰ ਹਾਲੀਵੁੱਡ ਦੇ ਵੱਡੇ ਵੱਡੇ ਰੈਪਰ ਅਤੇ ਸਿੰਗਰ ਸੁਣਦੇ ਨੇ ਅਤੇ ਇਹੀ ਰੁਤਬਾ ਹੈ ਸਿੱਧੂ ਮੂਸੇਵਾਲੇ ਜੱਟ ਦਾ। ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹਵੇਲੀ ਦੇ ਵਿੱਚ ਕੋਈ ਨਾ ਕੋਈ ਸਿੱਧੂ ਪਰਿਵਾਰ ਨੂੰ ਮਿਲਣ ਆਉਂਦਾ ਹੀ ਰਹਿੰਦਾ ਹੈ ਤੇ ਸਿੱਧੂ ਮੂਸੇਵਾਲੇ ਦਾ ਘਰ ਦੇਖਣ ਲਈ ਟੂਰਿਸਟ ਵੀ ਆਉਂਦੇ ਨੇ। ਤੇ ਦੋਸਤੋ, ਹੁਣ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਬਹੁਤ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਸਿੱਧੂ ਦੀ ਹਵੇਲੀ ਵਿੱਚ ਕੋਈ ਸਿੱਧੂ ਮੂਸੇਵਾਲੇ ਬਾਈ ਦਾ ਹਮਸਕਲ ਬਾਈ ਸਿੱਧੂ ਪਰਿਵਾਰ ਨੂੰ ਮਿਲਣ ਆਉਂਦਾ ਹੈ ਅਤੇ ਜਦੋਂ ਉਹ ਬਾਈ ਛੋਟੇ ਸਿੱਧੂ ਨੂੰ ਮਿਲਦਾ ਹੈ ਤਾਂ ਛੋਟੇ ਸਿੱਧੂ ਨੂੰ ਗੋਦੀ ਚੱਕ ਲੈਂਦਾ ਹੈ ਅਤੇ ਛੋਟਾ ਸਿੱਧੂ ਉਸ ਵੱਲ ਇੰਨੀ ਹੈਰਾਨੀ ਦੇ ਨਾਲ ਦੇਖਦਾ ਹੈ ਕਿ ਉਸ ਨੂੰ ਇੰਜ ਲੱਗਦਾ ਹੈ ਕਿ ਉਸ ਨੂੰ ਉਹ ਕਦੇ ਨਾ ਕਦੇ ਜ਼ਰੂਰ ਜਾਣਦਾ ਹੈ। ਅਤੇ ਦੋਸਤੋ, ਐਵੇਂ ਵੀ ਹੋ ਸਕਦਾ ਹੈ ਕਿ ਛੋਟੇ ਸਿੱਧੂ ਨੂੰ ਆਪਣੇ ਵੱਡੇ ਬਾਈ ਸ਼ੁਭਦੀਪ ਸਿੱਧੂ ਮੂਸੇਵਾਲੇ ਦਾ ਭੁਲੇਖਾ ਪੈਂਦਾ ਹੋਵੇ। ਅਤੇ ਤੁਸੀਂ ਇਸ ਵੀਡੀਓ ਵਿੱਚ ਦੇਖੋ ਕਿ ਇਹ ਵੀਰ ਵੀ ਬਿਲਕੁਲ ਹੀ ਸਿੱਧੂ ਮੂਸੇਵਾਲੇ ਬਾਈ ਦੀ ਡਿਟੋ ਕਾਪੀ ਲੱਗ ਰਿਹਾ ਹੈ ਅਤੇ ਇਸ ਕਰਕੇ ਇਸ ਵੀਰ ਨੂੰ ਦੇਖ ਕੇ ਛੋਟਾ ਸਿੱਧੂ ਵੀ ਹੈਰਾਨ ਰਹਿ ਜਾਂਦਾ ਹੈ ਅਤੇ ਇਸ ਵੀਰ ਦੇ ਵੱਲ ਵਾਰੀ-ਵਾਰੀ ਵੇਖਦਾ ਰਹਿੰਦਾ ਹੈ, ਕਿਉਂਕਿ ਉਸ ਨੂੰ ਆਪਣੇ ਵੱਡੇ ਵੀਰ ਸਿੱਧੂ ਮੂਸੇਵਾਲੇ ਬਾਈ ਦੀ ਡਿਟੋ ਸ਼ਕਲ ਦੇਖਣ ਨੂੰ ਮਿਲ ਜਾਂਦੀ ਹੈ। ਤਾਂ ਦੋਸਤੋ, ਹੁਣ ਇੱਕ ਹੋਰ ਤੁਹਾਡੇ ਨਾਲ ਖਬਰ ਸਾਂਝੀ ਕਰਨੀ ਹੈ ਕਿ ਸਿੱਧੂ ਮੂਸੇਵਾਲੇ ਬਾਈ ਦੀ ਸਮਾਧ ਤੇ ਕੰਮ ਚੱਲ ਰਿਹਾ ਹੈ ਅਤੇ ਸਿੱਧੂ ਮੂਸੇਵਾਲੇ ਬਾਈ ਦੀ ਸਮਾਧ ਨੂੰ ਹੋਰ ਜ਼ਿਆਦਾ ਨਿਖਾਰਿਆ ਜਾ ਰਿਹਾ ਹੈ। ਅਤੇ ਤੁਹਾਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲੇ ਬਾਈ ਦਾ ਰੁਤਬਾ ਹਾਲੀਵੁੱਡ ਤੱਕ ਹੈ ਅਤੇ ਕਿਉਂਕਿ ਗੋਰੇ ਕਾਲੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਅਤੇ ਸਿੱਧੂ ਮੂਸੇਵਾਲੇ ਦੀ ਸਮਾਧ ਅਤੇ ਉਸ ਦੇ ਘਰ ਨੂੰ ਵੇਖਣ ਆਉਂਦੇ ਨੇ ਅਤੇ ਵੇਖਣ ਨੂੰ ਸਮਾਧ ਹੋਰ ਸੋਹਣੀ ਲੱਗ ਸਕੇ ਤੇ ਸਿੱਧੂ ਮੂਸੇਵਾਲੇ ਦੇ ਚਾਹਣ ਵਾਲਿਆਂ ਨੂੰ ਵੀ ਇਹ ਗੱਲ ਚੰਗੀ ਲੱਗੇਗੀ। ਤਾਂ ਦੋਸਤੋ, ਤੁਹਾਨੂੰ ਕਿਵੇਂ ਲੱਗੀ ਇਹ ਵੀਡੀਓ, ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਅਤੇ ਕਮੈਂਟ ਬਾਕਸ ਵਿੱਚ ਜਸਟਿਸ ਫੋਰ ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਣਾ ਜੀ। ਜੇਕਰ ਤੁਸੀਂ ਸਿੱਧੂ ਮੂਸੇਵਾਲੇ ਬਾਈ ਦੇ ਪੱਕੇ ਫੈਨ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਸਿੱਧੂ ਮੂਸੇਵਾਲੇ ਰਿਲੇਟਡ ਅਪਡੇਟਸ ਮਿਲਦੀਆਂ ਰਹਿਣ। ਦੋਸਤੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।